ਪ੍ਰਣਾਮ ਸ਼ਹੀਦਾਂ ਨੂੰ।
ਮਜ਼ਦੂਰ ਆਖਿਆ ਜਾਂਦਾ ਏ, ਨਾਨਕ ਦੇ ਇਸ ਲਾਲੋ ਨੂੰ ਮਜ਼ਦੂਰ ਆਖਿਆ ਜਾਂਦਾ ਏ।
ਉਹ ਬਾਂਦੇ ਸਰਦੇ ਪਾਣੀਆਂ ਦੇ ਵਿੱਚ ਇਹਦਾ ਏ, ਮਾਸ ਕੁੱਤਿਆਂ ਨੂੰ ਇਹ ਕੱਟ ਕੇ ਪੇਟ ਖਵਾਉਂਦਾ ਏ।
ਹਲਸੀ ਦੇ ਇਸ ਸੋਮੇ ਨੂੰ ਮਜ਼ਦੂਰ ਆਖਿਆ ਜਾਂਦਾ ਏ, ਨਾਨਕ ਦੇ ਇਸ ਲਾਲੋ ਨੂੰ ਜਾਂਦਾ ਏ।
ਉਹ ਲਾਗਾਂ ਦੀ ਬਰਮੀ ਦੇ ਉੱਤੇ ਇਹੀ ਕਰਦਾ ਏ, ਕੁੱਲੀਆਂ ਦੇ ਵਿੱਚ ਰਹਿ ਕੇ ਪਹਿਲਾਂ ਵੀ ਕਾਲਜ ਕਰਦਾ ਏ। ਕੁੱਲੀਆਂ ਦੇ ਵਿੱਚ ਰਹਿ ਕੇ ਪਹਿਲਾਂ ਵੀ ਕਾਲਜ ਕਰਦਾ ਏ।
ਇਸ ਹੀਰੇ ਨੂੰ ਚਰਨਾਂ ਵਾਲੀ ਧੂੜ ਆਖਿਆ ਜਾਂਦਾ ਏ, ਨਾਨਕ ਦੇ ਇਸ ਲਾਲੋ ਨੂੰ ਮਜ਼ਦੂਰ ਆਖਿਆ ਜਾਂਦਾ।
ਉਹ ਜਿਹੜੇ ਅਕਲਾਂ ਉੱਤੇ
ਪਰਦੀ ਤੋੜ ਤੇ ਨੂੰ ਚੂੜ ਆਖਿਆ ਜਾਂਦਾ ਏ, ਨਾਨਕ ਦੇ ਇਸ ਨਾਨਕ ਦੇ ਇਸ ਲਾਲੋ ਨੂੰ ਮਜ਼ਦੂਰ ਮਈ ਦਿਹਾੜਾ।
ਧਰਤੀ ਦੇ ਪੁੱਤ ਲਈ ਰੋਟੀ ਜੇ ਮਸਲਾ ਬਣੇ, ਨੇਰੇ ਤੋਂ ਨਹੀਂ ਡਰਨਗੇ ਫਿਰ ਕੁੱਤਨੇ ਖੱਪਣ ਵਾਲੇ।
ਸਭ ਤੋਂ ਬਲਵਾਨ ਬਣੇ ਕਿਉਂ ਮਾੜਾ ਕਰੀਏ ਕਹੀ ਕਹਾੜਾ ਬਈਏ ਮਈ ਦਿਹਾੜ। ਤੇਰੇ ਦਰਾਂ ਤੇ ਕਾਤੋਂ ਆਏ ਹੋਏ ਨੇ, ਤੇਰੇ ਹਿੱਸੇ ਦੇ ਅੰਬਰ ਉੱਤੇ ਛਾਏ ਹੋਏ ਨੇ। ਦੱਸੋ ਉਹਨਾਂ ਬਾਗਾਂ ਦੀ ਬਹਾਰ ਕਾਸ ਦੀ, ਜਿੱਥੇ ਮਾਲੀਆਂ ਦੇ ਮੁੱਖ ਮਰ ਜਾਏ ਹੋਏ ਨੇ। ਦੱਸੋ।
ਗੱਲ ਇਹ ਵੀ ਕਿ ਬੱਸ ਭਰ ਕੇ ਲਿਆਏ ਆ ਪਿੰਡੋਂ ਤੇ ਜਗਰਾਵਾਂ ਤੋਂ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮੈਂ ਬੇਨਤੀ ਕਰ ਰਿਹਾ ਸਾਡੀ ਪੰਜਾਬ ਲੋਕ ਸੱਭਿਆਚਾਰਕ ਮੰਚ ਦੀ ਸੂਬਾ ਕਮੇਟੀ ਨੂੰ ਕਿ ਸਾਰੇ ਮੈਂਬਰ ਕਿਰਪਾ ਕਰਕੇ ਡਾਕਟਰ ਹਰੀਸ਼ ਦੇ ਨਾਲ ਮੰਚ ਤੇ ਆਉਣਗੇ। ਮੈਂ ਬੇਨਤੀ ਕਰਾਂ ਡਾਕਟਰ ਗੁਲਜੇਰ ਗੁਲਜ਼ਾਰ ਪੰਧੇਰ ਜੀ, ਜਿਹੜੇ ਸਾਡੇ ਪੰਜਾਬੀ ਸਾਹਿਤ ਅਕਾਦਮੀ ਦੇ ਨੇ, ਜਸਵੀਰ ਝੱਜ ਉਹਨਾਂ ਦੇ ਨਾਲ ਉਹ ਵੀ ਮੰਚ ਤੇ ਆਉਣਗੇ। ਆਪ- ਆਪਣੇ ਲੋਕ ਫਿਲਮ ਸਾਜ਼ ਦਾ, ਲੋਕ ਕੰਨੇ ਦਾ ਸਨਮਾਨ ਕਰਨ ਜਾ ਰਹੇ ਹਾਂ।
ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਤੱਕ ਦੂਰਦਰਸ਼ਨ ਦੇ ਬਹੁਤ ਚਰਚਿਤ ਤੇ ਪਸੰਦੀਦਾ ਪ੍ਰੋਗਰਾਮ ਸੁਰਭੀ ਲਈ ਉਸਨੇ ਕਈ ਕਿਸ਼ਤਾਂ ਦਾ ਸਫਲ ਨਿਰਦੇਸ਼ਨ ਕੀਤਾ। ਲੋਕ ਗਾਇਕ ਇਦੂ ਈਦੂ ਸ਼ਰੀਫ ਦੀ ਜ਼ਿੰਦਗੀ ਤੇ ਦਸਤਾਵੇਜ਼ੀ ਫਿਲਮ ਪੰਜ ਪਾਣੀਆਂ ਦੇ ਗੀਤ ਦਾ ਨਿਰਦੇਸ਼ਨ ਕੀਤਾ। ਉੱਨੀ ਸੌ ਚੁਰਾਨਵੇਂ 'ਚ ਕ੍ਰਾਂਤੀਕਾਰੀ ਕਵੀ ਪਾਸ਼ ਦੇ ਜੀਵਨ ਨੂੰ ਬਿਆਨ ਦੀ।
ਹੋਣੀ ਲਈ, ਸਾਡੀ ਹੋਣੀ ਲਈ, ਸਾਡੇ ਬੱਚਿਆਂ ਦੇ ਭਵਿੱਖ ਲਈ। ਅਸੀਂ ਇਹ ਗੱਲ ਭੁੱਲੇ ਨਹੀਂ ਆ। ਅਸੀਂ ਪੰਜਾਬ ਵਿੱਚ ਰਹਿੰਦੇ ਆ, ਅਸੀਂ ਭੁੱਲੇ ਨਹੀਂ ਆ ਕਿ ਜਦੋਂ ਕਿਸੇ ਨੇ ਲੋਕਾਂ ਦੀਆਂ ਅੱਖਾਂ ਵਿੱਚ ਧੂੜ ਝੋਕਣੀ ਹੋਏ ਸਿਆਸਤਦਾਨਾਂ ਨੇ, ਤਾਂ ਉਹ ਕਹਿੰਦੇ ਆ ਤੁਹਾਡਾ ਧਰਮ ਖਤਰੇ ਵਿੱਚ ਹੈ। ਸਾਡਾ ਵੀ ਧਰਮ ਖਤਰੇ ਵਿੱਚ ਪਿਆ ਸੀ ਤੇ ਭਾਜੀ ਗੁਰਸ਼ਰਨ ਸਿੰਘ ਮੇਰੇ ਪਿਤਾ ਕਹਿੰਦੇ ਸੀ, ਜਦੋਂ ਮੈਂ ਜਦੋਂ ਦਾ ਮੈਂ ਜੰਮਿਆ ਉਦੋਂ ਦੀ ਸਿੱਖੀ ਖਤਰੇ ਵਿੱਚ ਹੈ। ਪਹਿਲੇ ਸਿੱਖੀ ਖਤਰੇ ਵਿੱਚ ਆਈ ਸੀ, ਜਿਹਦਾ ਅਸੀਂ ਬੜਾ ਵੱਡਾ ਦੱਸਿਆ ਜਾਂਦਾ ਹੈ, ਸਿੱਖਾਂ ਨੂੰ ਦੱਸਿਆ ਗਿਆ ਪੰਜਾਬ ਦੇ ਕਿ ਤੁਹਾਡਾ ਧਰਮ ਖਤਰੇ ਵਿੱਚ ਹੈ, ਤੁਹਾਨੂੰ ਇੰਦਰਾ ਗਾਂਧੀ ਦਾ ਹਿੰਦੂ ਧਰਮ ਜਿਹੜਾ ਹੈ ਉਹ ਤੁਹਾਡੇ ਤੇ ਹਾਵੀ ਹੋ ਰਿਹਾ, ਤੁਸੀਂ ਸਿੱਖੀ ਖਤਰੇ ਵਿੱਚ ਹੈ। ਅਸੀਂ ਬੜੀ ਮੁਸ਼ਕਿਲ ਨਾਲ ਆਪਣੇ ਲੋਕਾਂ ਨੂੰ ਉਸ ਦਲਦਲ ਵਿੱਚੋਂ ਕੱਢ ਕੇ ਪੰਜਾਬ ਦੇ ਲੋਕ ਨਿਕਲੇ ਨੇ ਤੇ ਅੱਜ ਦੇਸ਼ ਦਾ ਹਿੰਦੂ ਖਤਰੇ ਵਿੱਚ ਪੈ ਗਿਆ। ਪ੍ਰਧਾਨ ਮੰਤਰੀ ਉਹਨਾਂ ਨੂੰ ਕਹਿ ਰਿਹਾ ਕਿ ਦੇਸ਼ ਦੇ ਹਿੰਦੂ ਨੂੰ ਖਤਰਾ ਹੈ, ਕਿਉਂਕਿ ਮੁਸਲਮਾਨ ਵੱਡੀ ਗਿਣਤੀ ਚ ਆ ਰਹੇ ਨੇ, ਉਹਨਾਂ ਦਾ ਧਰਮ ਸਾਡੇ ਤੇ ਕਾਬਜ਼ ਹੋ ਹੋ ਜਾਏਗਾ। ਤੇ ਸਾਨੂੰ ਇਹ ਸਭ ਝੂਠ ਜਿਹੜਾ ਫਰੇਬ ਹੈ, ਇਹਨੂੰ ਸਮਝਣ ਦੀ ਲੋੜ ਹੈ। ਤੇ ਇਹਨੂੰ ਅਸੀਂ ਸਮਝਾਂਗੇ ਕਿੰਜ? ਜਦੋਂ ਅਸੀਂ ਇਕੱਠੇ ਮਿਲ ਕੇ ਬੈਠਾਂਗੇ, ਜਦੋਂ ਅਸੀਂ ਆਪਣੇ ਜਿਵੇਂ ਨਾਟਕ ਦੇਖਿਆ, ਗੀਤ ਸੁਣੇ, ਜਿਹਦੇ ਸਾਨੂੰ ਲਾਲੋ ਭਾਈ ਲਾਲੋ ਦਾ ਦਿਹਾੜਾ ਹੈ। ਸਾਡੇ ਬਾਬੇ ਨਾਨਕ ਨੇ ਸਾਨੂੰ ਉਹ ਕਨਸੈਪਟ ਜਿਹੜਾ ਸੀ ਮਜ਼ਦੂਰ ਦਾ, ਮਜ਼ਦੂਰ ਜਮਾਤ ਦਾ ਦਿੱਤਾ ਸੀ। ਸਾਡੇ ਬਾਬੇ ਨਾਨਕ ਹੀ ਨੇ ਹੀ ਸਾਨੂੰ ਲਾਲ ਝੰਡੇ ਦੇ ਰਾਹ ਵੱਲ ਤੋਰਿਆ ਸੀ, ਜਦੋਂ ਉਹਨਾਂ ਨੇ ਕੋਦਰੇ ਦੀ ਰੋਟੀ ਚੋਂ ਦੁੱਧ ਤੇ ਮਲਕ ਭਾਗੋ ਦੀ ਰੋਟੀ ਚੋਂ ਲਹੂ ਕੱਢਿਆ ਸੀ, ਤਾਂ ਉਹਨਾਂ ਨੇ ਹੀ ਇਸ ਲਾਲ ਝੰਡੇ ਵਾਲੇ ਰਾਹ ਤੇ ਸਾਨੂੰ ਤੋਰਿਆ ਸੀ। ਤੇ ਅੱਜ ਸਾਨੂੰ ਮੁੜ ਕੇ ਉਹ ਗੱਲਾਂ ਯਾਦ ਕਰਨੀਆਂ ਨੇ, ਤਾਂ ਕਿ ਜਿਹੜਾ ਸਾਡੇ ਆਸ-ਪਾਸ ਇਹ ਫਰੇਬ ਤੇ ਝੂਠ ਦੀ ਤੇ ਹਨੇਰੇ ਦੀ, ਪਖੰਡ ਦੀ ਸਰਕਾਰ ਤੇ ਸਾਰਾ ਬੋਲਬਾਲਾ ਹੈ, ਉਹਦਾ ਅਸੀਂ ਮੁਕਾਬਲਾ ਕਰ ਸਕੀਏ। ਜਦੋਂ ਇਕੱਠੇ ਮਿਲ ਕੇ ਬੈਠੀਏ ਤੇ ਫਿਰ ਤੋਂ ਇਹ।
ਆਪਣੇ ਆਪਣੇ ਚੋਣ ਨਿਸ਼ਾਨ ਦੱਸ ਕੇ ਵੋਟਾਂ ਦੀ ਕਾਵਾਂ ਰੌਲੀ ਪੈ ਰਹੀ ਹੈ। ਉੱਨੀ ਸੌ ਸੰਤਾਲੀ ਤੋਂ ਦੋ ਹਜ਼ਾਰ ਚੌਵੀ ਤੱਕ ਇਹ ਕੰਮ ਬਹੁਤ ਵਾਰੀ ਹੋਇਆ ਹੈ। ਇਹ ਰੁੱਤ ਆਉਂਦੀ ਹੈ ਤੇ ਚਲੀ ਜਾਂਦੀ ਹੈ। ਇਹ ਆਉਣ ਤੋਂ ਪਹਿਲਾਂ ਬਹੁਤ ਸਾਰੇ ਝੱਖੜ ਝੋਲੇ ਲੈ ਕੇ ਆਉਂਦੀ ਹੈ ਤੇ ਜਾਣ ਤੋਂ ਬਾਅਦ ਇਹ ਬਹੁਤ ਲੰਮੀ ਤਿਆਰੀ ਕਰਕੇ ਆਪਣੇ ਹਥਿਆਰਾਂ ਨੂੰ ਚੰਡ ਕੇ ਨਵੇਂ-ਨਵੇਂ ਤਰੀਕਿਆਂ ਨਾਲ ਲੋਕਾਂ ਦੇ ਖਿਲਾਫ ਜੰਗ ਛੇੜਨ ਦੀ ਤਿਆਰੀ ਕਰਦੀ ਹੈ। ਚੋਣਾਂ ਤੋਂ ਕੁਝ ਮਹੀਨੇ ਪਹਿਲਾਂ ਕਦੇ ਇਹ ਰੁੱਤ ਪਿੰਡਾਂ ਦੀਆਂ ਸੜਕਾਂ ਤੇ ਵੱਟੇ ਸਿੱਟਿਆ ਕਰਦੀ ਸੀ, ਅੱਜ ਉਹ ਆਟਾ, ਦਾਲ ਤੇ ਬੱਸ ਦਾ ਸਫ਼ਰ ਫ੍ਰੀ ਕਰਨ ਦੀਆਂ ਗੱਲਾਂ ਕਰਦੀ ਹੈ। ਉਹ ਲੋਕਾਂ ਨੂੰ ਲੋਕ ਨਹੀਂ ਸਮਝਦੀ, ਉਹ ਬਾਬੇ ਨਾਨਕ ਦੇ ਵਾਰਸ ਲੋਕਾਂ ਨੂੰ ਮੰਗਤੇ ਸਮਝਦੀ ਹੈ। ਉਹ ਸਮਝ।
ਚਲੋ ਆਪਾਂ ਕੀ ਲੈਣਾ, ਭਾਵੇਂ ਖਾਲੀ ਹੱਥ ਦੀ। ਜਿਨ੍ਹਾਂ ਦੇ ਦਿਮਾਗ ਆ ਜਿਨ੍ਹਾਂ ਦੇ ਦਿਮਾਗ ਨਹਿਰ ਦੇ ਡਸਟਬਿਨ ਨੇ, ਆ ਮਿਊਨਿਸਪਲ ਕਾਰਪੋਰੇਸ਼ਨ ਦੇ ਡਸਟਬਿਨ, ਜਿਹੜੇ ਜਦ ਤੱਕ ਗੰਦਗੀ ਨਾਲ ਭਰੇ ਹੁੰਦੇ ਨੇ, ਪੰਜਾਬ ਦੇ ਖਾਲੀ। ਤੇ ਮੈਨੂੰ ਆਪਣੀ ਜ਼ਿੰਦਗੀ ਦੇ ਕਰੈਕਟਰ ਸਰਟੀਫਿਕੇਟ ਉੱਤੇ ਇਹੋ ਜਿਹੀ ਗੰਦੀ ਸੋਚ ਰੱਖਣ ਵਾਲੇ ਮਰਦਾਂ ਦੀ ਗੌਰ ਦੀ ਜ਼ਰੂਰਤ ਨਹੀਂ ਹੈ।
ਜੇ ਮੈਂ ਇਹਨਾਂ ਝੂਠ ਲੈਤਾ ਤਾਂ ਰਾਤ ਨੂੰ ਇਹਦਾ ਸੱਪ ਬਣ ਜਾਊ, ਜਾਂ ਇਹ ਤੈਨੂੰ ਮਾਰ ਦਊ ਜਾਂ ਇਹ ਮੈਨੂੰ ਮਾਰ ਦਊ।
ਲੈ ਹੱਦ ਹੋ ਗਈ। ਉਹ ਕਦੇ ਕਲਮਾਂ ਵੀ ਬੰਦੇ ਮਾਰਦੇ ਸੁਣੀ ਦੀਆਂ?
ਤਾਇਆ, ਕਲਮਾਂ ਵਾਲੇ ਤਾਂ ਮਰਦੇ ਸੁਣੇ ਆ, ਕਿਉਂ ਵੀ ਨਹੀਂ ਸੁਣੇ?
ਓਏ ਉਹ ਤਾਂ ਸੱਚ ਬੋਲਣ ਵਾਲੇ ਮਰਦੇ ਆ, ਉਹ ਜੇਲ੍ਹੀਂ ਬੈਠੇ ਆ। ਮੈਂ ਤਾਂ ਤੈਨੂੰ ਝੂਠ ਲਿਖਣ ਲਈ ਕਿਹਾ।
ਅੰਬਰ ਨੀਲਾ, ਹਰ ਮੌਸਮ ਰੰਗੀਲਾ, ਐਸਾ ਦੇਸ ਹੈ ਮੇਰਾ, ਓ ਐਸਾ ਦੇਸ ਹੈ ਮੇਰਾ, ਐਸਾ ਦੇਸ ਹੈ ਮੇਰਾ, ਓ ਐਸਾ ਦੇਸ ਹੈ ਮੇਰਾ। ਬੋਲੇ ਪਪੀਹਾ ਕੋਇਲ ਗਾਏ, ਬੋਲੇ ਪਪੀਹਾ ਕੋਇਲ ਗਾਏ, ਸਾਵਨ ਘਿਰ ਕੇ ਆਏ।
ਤੇ ਮੈਥੋਂ ਦੁੱਖਾਂ ਦੀ ਜੂਨ ਨੀ ਜੀ ਹੁੰਦਾ, ਉਹ ਮੈਥੋਂ ਦੁੱਖਾਂ ਦੀ ਜੂਨ ਨੀ ਜੀ ਹੁੰਦਾ। ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ।
ਉਹ ਖੂਨ ਨਾਲ ਰਹੀਏ ਸਿੰਜਦੇ ਸਿਆੜਾਂ ਨੂੰ, ਬਈ ਖੂਨ ਨਾਲ ਰਹੀਏ ਸਿੰਜਦੇ ਸਿਆੜਾਂ ਨੂੰ, ਤੇ ਕੌਣ ਰੋਕ ਲੈਂਦਾ ਆਉਂਦੀਆਂ ਬਹਾਰਾਂ ਨੂੰ? ਉਹ ਕੌਣ ਰੋਕ ਲੈਂਦਾ ਆਉਂਦੀਆਂ ਬਹਾਰਾਂ?
ਚੜਨ ਫਾਂਸੀਆਂ ਤੇ, ਜੋਰੇ ਚੜਨ ਫਾਂਸੀਆਂ ਤੇ, ਕੋਟ ਦੀ ਬੱਕਰੀ ਜਹਾਜ਼ 'ਚ ਜਾਵੇ, ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ, ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ।
ਹਰ ਹਾਲ ਕਰਾਂਗੇ, ਨਾਟਕ ਬੜਾ ਕਮਾਲ ਕਰਾਂਗੇ। ਸੱਚੀ ਗੱਲ ਹਰ ਤੇ ਬੋਲ ਤਾਂ ਸੱਚੇ ਸੁੱਚੇ, ਸੱਚੀ ਗੱਲ ਬਿਆਨ ਕਰਾਂਗੇ। ਬੁੱਲਾਂ ਤੇ ਨੀ ਜੜਨੇ ਤਾਲੇ, ਅਸੀਂ ਹਾਂ ਮਿੱਤਰੋ ਨਾਟਕ ਵਾਲੇ। ਨਾਟਕ ਵਾਲੇ, ਅਸੀਂ ਹਾਂ ਨਾਟਕ ਵਾਲੇ, ਨਾਟਕ ਵਾਲੇ, ਅਸੀਂ ਹਾਂ ਨਾਟਕ ਵਾਲੇ। ਧਰਮ ਦੇ ਨਾਂ ਤੇ ਕਿਉਂ ਨੇ ਦੰਗੇ, ਉੱਤੋਂ ਜ਼ਾਤਾਂ ਪਾਤਾਂ ਡੰਗੇ, ਕੁਝ ਸ਼ਾਤਰ ਲੋਕਾਂ ਦੇ ਕਰਕੇ।
ਯੂਨੀਵਰਸਿਟੀ ਬੰਦ, ਰੇਲਾਂ ਬੰਦ,
ਬੱਸਾਂ ਬੰਦ, ਬੰਦ ਬੰਦ, ਸਭ ਕੁਝ ਬੰਦ, ਫਿਰ ਖੁੱਲਾ ਕੀ ਰਹੇਗਾ?
ਮੰਦਰ, ਚਰਚ, ਗੁਰਦੁਆਰਾ, ਠੇਕਾ।
ਮਸਜਿਦ, ਟਾਟ, ਮੈਨੂੰ ਦੱਸੋ ਤਾਂ ਸਹੀ, ਬੰਦ ਕਿਉਂ?
ਨੋਟਬੰਦੀ ਕਾਰਨ, ਐਸਸੀ ਐਸਟੀ ਕਾਰਨ, ਆਸਾਰਾਮ ਕਾਰਨ, ਰਾਮਪਾਲ ਕਾਰਨ, ਗ੍ਰੰਥ ਦੇ ਝੁਕਾਉਣ ਤੇ, ਕੁਰਾਨ ਸ਼ਰੀਫ ਖਿਲਾਰਤੀ, ਗਾਂ ਮਾਰਤੀ, ਇਸੇ ਕਰਕੇ ਕੱਲ ਭਾਰਤ ਬੰਦ ਰਹੇਗਾ।
ਜੀਐਸਟੀ ਕਾਰਨ, ਰਾਮ ਰਹੀਮ ਕਾਰਨ,
ਉਹ ਚੰਦਰੀਆਂ ਇਹ ਕੈਸੀਆਂ ਰੁੱਤਾਂ, ਕਿੱਥੋਂ ਆਈਆਂ ਐਸੀਆਂ ਰੁੱਤਾਂ? ਕਿਧਰੇ ਕੋਈ ਖਾਲੀ ਹੱਥ ਮਲੇਗਾ। ਇੱਕ ਕਿਰਤੀ ਦੇ ਬੱਚਿਆਂ ਨੂੰ ਭੁੱਖਿਆਂ ਰਹਿਣਾ ਫੇਰ ਪਵੇਗਾ।
मेहनत कश इस दुनिया से जब अपना हिस्सा मांगेंगे, एक बाग नहीं, एक खेत नहीं, हम सारी दुनिया मांगेंगे।